ਸਤਿਨਾਮ। ਸਤਿਨਾਮ। ਕਰਤਾ ਪੁਰਖ।
ਚਲੋ। ਛੋਟਾ ਚੇਤਨ ਆਪੇ ਹੱਥ ਮਾਰੂਗਾ। ਪੀ ਲਓ, ਪੀ ਲਓ, ਪੀ ਲਓ, ਦੋ ਦੋ ਪੈਕਟ ਪੀਓ, ਤਿੰਨ ਤਿੰਨ ਪੀਓ, ਭਾਵੇਂ ਜਿੰਨੀਆਂ ਮਰਜ਼ੀ ਲੱਸੀਆਂ ਪੀਓ। ਵੀਰ ਦਾ ਜਨਮ ਦਿਨ ਅੱਜ, ਖੁੱਲ੍ਹੇ ਹੋ ਕੇ ਲੱਸੀਆਂ ਪੀਓ। Thank you ਕਹੋ ਵੀਰ ਨੂੰ ਸਾਰੇ ਜਣੇ।
Thank you.
ਆਵਾਜ਼ ਨਹੀਂ ਆਈ। ਦਾ ਅੱਜ ਵਾ ਹੈਪੀ ਬਰਥਡੇ ਟੂ you. ਇਹ ਵੀਰ ਨੇ ਅੱਜ ਲਿਆ ਕੇ ਦਿੱਤੀਆਂ ਸਾਰੇ ਗਰਾਊਂਡ ਦੇ ਪਰਿਵਾਰ ਨੂੰ ਲੱਸੀਆਂ, ਸਾਰੇ ਬੱਚਿਆਂ ਨੂੰ ਲਿਆ ਕੇ ਦਿੱਤੀਆਂ ਲੱਸੀਆਂ। ਤੇ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ ਜਨਮ ਦਿਨ ਦੀਆਂ। ਮਹਾਰਾਜ ਲੰਮੀਆਂ ਲੰਮੀਆਂ ਉਮਰਾਂ ਕਰੇ ਵੀਰ ਦੀਆਂ। ਲੱਸੀਆਂ ਪੀਓ ਤੇ ਨਾਲ ਨਜ਼ਾਰੇ, ਠੰਡੀ ਠਾਰ, ਠੰਡ ਪਾ, ਠੰਡ ਪਾ।
ਮੈਂ ਜਾਣਵੀ।
ਸਤਨਾਮ। ਸਤਨਾਮ। ਕਰਤਾ ਪੁਰਖ। ਕਰਤਾ ਪੁਰਖ। ਨਿਰਭਉ। ਨਿਰਭਉ। ਨਿਰਵੈਰ। ਨਿਰਵੈਰ। ਅਕਾਲ ਮੂਰਤ। ਅਕਾਲ ਮੂਰਤ। ਅਜੂਨੀ ਸੈਭੰ। ਅਜੂਨੀ ਸੈਭੰ। ਗੁਰ ਪ੍ਰਸਾਦ। ਗੁਰ ਪ੍ਰਸਾਦ। ਜਪ। ਜਪ। ਆਦਿ ਸੱਚ। ਆਦਿ ਸੱਚ। ਜੁਗਾਦਿ ਸੱਚ। ਜੁਗਾਦਿ ਸੱਚ। ਹੈ ਭੀ ਸੱਚ। ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ। ਅਕਾਲ ਮੂਰਤ। ਅਕਾਲ ਮੂਰਤ। ਅਜੂਨੀ ਸੈਭੰ। ਅਜੂਨੀ ਸੈਭੰ। ਗੁਰ ਪ੍ਰਸਾਦ। ਗੁਰ ਪ੍ਰਸਾਦ। ਜਪ। ਜਪ। ਆਦਿ ਸੱਚ। ਆਦਿ ਸੱਚ। ਜੁਗਾਦਿ ਸੱਚ। ਜੁਗਾਦਿ ਸੱਚ। ਹੈ ਭੀ ਸੱਚ। ਹੈ ਭੀ ਸੱਚ। ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ। ਇਹ ਮਿਹਨਤ ਤੋਂ ਪਹਿਲਾਂ ਸਾਰਿਆਂ ਨੇ ਰੋਜ਼ ਆ ਕੇ ਪਾਠ ਕਰਿਆ ਕਰਨਾ ਇੱਥੇ। ਚਲੋ ਨੈਕਸਟ ਆਓ।